ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਪੰਜਾਬ ਦੇ ਸਕੂਲਾਂ ਵਿੱਚ ਆਧੁਨਿਕ ਸਹੂਲਤਾਂ ਮੁਹੱਈਆ ਕਰਵਾਉਣ ਦੇ ਉਪਰਾਲੇ ਵਜੋਂ ਮੋਹਾਲੀ ਜ਼ਿਲ੍ਹੇ ਦੇ ਤਿੰਨ ਸਕੂਲਾਂ, ਜਿਸ 'ਚ ਸਰਕਾਰੀ ਪ੍ਰਾਇਮਰੀ ਸਕੂਲ ਜੁਝਾਰ ਨਗਰ, ਸਰਕਾਰੀ ਪ੍ਰਾਇਮਰੀ ਸਕੂਲ ਝਾਮਪੁਰ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਤੜੌਲੀ ਵਿਖੇ ਸਥਿਤ ਸਕੂਲਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਦੌਰਾਨ ਹੋਏ ਸਾਢੇ ਚਾਲੀ ਲੱਖ ਰੁਪਏ ਦੇ ਕਰੀਬ ਵਿਕਾਸ ਦੇ ਕੰਮਾਂ ਦਾ ਉਦਘਾਟਨ ਕੁਲਵੰਤ ਸਿੰਘ, ਹਲਕਾ ਵਿਧਾਇਕ ਮੋਹਾਲੀ ਦੁਆਰਾ ਕੀਤਾ ਗਿਆ।
ਸਕੂਲ ਤਾਂ ਪਹਿਲਾਂ ਜਿਹੜੇ ਨੇ ਜੀ ਸ਼ਾਨਦਾਰ ਸੀ, ਲੇਕਿਨ ਅਣਗੌਲੇ ਕਰਦੇ ਸੀ।
ਜੀ।
ਸਕੂਲਾਂ ਵਾਸਤੇ ਜਗ੍ਹਾ ਵੀ ਸੀ, ਲੇਕਿਨ ਕਮਰੇ ਨਹੀਂ ਬਣਾਏ ਗਏ। ਸਕੂਲਾਂ ਵਾਸਤੇ ਸਕੂਲ ਵੀ ਬਣੇ ਹੋਏ ਸੀ, ਲੇਕਿਨ ਟੀਚਰ ਨਹੀਂ ਭਰਤੀ ਕੀਤੇ ਗਏ। ਲੇਕਿਨ ਜਿੱਦਾਂ ਆਮ ਆਦਮੀ ਪਾਰਟੀ ਸਰਕਾਰ ਨੇ ਸੇਵਾ ਸੰਭਾਲੀ ਹੈ, ਉਦੋਂ ਤੋਂ ਸਕੂਲਾਂ ਦੇ ਉੱਤੇ ਖਾਸ ਜਿਹੜਾ ਧਿਆਨ ਆ ਉਹ ਦਿੱਤਾ ਜਾ ਰਿਹਾ। ਔਰ ਤੁਸੀਂ ਦੇਖ ਰਹੇ ਹੋ ਵੀ ਸਾਰੇ ਸਕੂਲਾਂ ਦੇ ਵਿੱਚ ਕਿੰਨਾ ਖੁਸ਼ੀਆਂ ਵਾਲਾ ਮਾਹੌਲ ਆ, ਮੇਲਿਆਂ ਵਾਲਾ ਮਾਹੌਲ ਆ, ਚਾਰੇ ਪਾਸੇ ਕਿੰਨੇ ਬੱਚੇ ਸੋਹਣੇ ਲੱਗਦੇ ਨੇ। ਕੋਈ ਕਹਿ ਸਕਦਾ ਸੀ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਵੀ ਇਹ ਸਰਕਾਰੀ ਸਕੂਲ ਦੇ ਬੱਚੇ ਨੇ? ਤੁਸੀਂ ਜਾ ਕੇ ਦੇਖੋ ਵੀ ਬੱਚਿਆਂ ਦੇ ਚਿਹਰਿਆਂ ਦੇ ਉੱਤੇ ਮੁਸਕਾਨ, ਖੁਸ਼ੀਆਂ ਨੇ। ਤੋ ਇਹਦਾ ਮਤਲਬ ਇਹ ਹੈ ਵੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ ਅਤੇ ਸਰਕਾਰੀ ਸਕੂਲਾਂ ਨੂੰ ਅੱਗੇ ਲੈ ਕੇ ਜਾਣ ਦਾ ਜਿਹੜਾ ਤਹੱਈਆ ਕੀਤਾ ਸੀ ਅਤੇ ਉਹਨੂੰ ਅਸੀਂ ਲਗਭਗ ਪੂਰਾ ਕਰਨ ਵੱਲ ਜਾ ਰਹੇ ਹਾਂ।
ਸਰ, ਬਜਟ ਵੀ ਐਤਕੀ ਸਪੈਸ਼ਲ ਰੱਖਿਆ ਗਿਆ ਸਿੱਖਿਆ ਵਾਸਤੇ, ਪਹਿਲਾਂ ਨਹੀਂ ਇੱਦਾਂ ਕੀਤਾ ਗਿਆ। ਲੱਗਦਾ ਵੀ ਇਹਦੇ ਨਾਲ ਵੀ ਕਾਫੀ ਸੁਧਾਰ ਹੁੰਦਾ?
ਦੇਖੋ, ਬਿਨਾਂ ਪੈਸਿਆਂ ਤੋਂ ਤਾਂ ਕੁਛ ਵੀ ਨਹੀਂ ਹੋਣਾ ਹੈਗਾ। ਜੇ ਬਜਟ ਦੇ ਵਿੱਚ ਪੈਸੇ ਨਹੀਂ ਹੋਣਗੇ, ਅਸੀਂ ਐਵੇਂ ਕਹੀਏ ਵੀ ਸਿੱਖਿਆ ਕ੍ਰਾਂਤੀ ਲਿਆ ਦਾਂਗੇ, ਸਿੱਖਿਆ ਕ੍ਰਾਂਤੀ ਲਿਆ ਦਾਂਗੇ, ਇਹ ਕਿੱਦਾਂ ਹੋ ਸਕਦਾ? ਉਹ ਬਜਟ ਦੇ ਵਿੱਚ ਪ੍ਰੋਵੀਜ਼ਨ ਕੀਤੀ ਹੈ ਅਤੇ ਹੋਰ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਬਜਟ ਆ ਸਿੱਖਿਆ ਦਾ ਵਧਾਇਆ ਜਾਊਗਾ, ਕਿਉਂਕਿ ਜੇ ਸਿੱਖਿਆ ਸਿੱਖਿਅਕ ਲੋਕ ਹੋਣਗੇ ਤਾਂ ਹੀ ਆਪਣੇ ਸਟੇਟ ਦੀ ਅਤੇ ਆਪਣੇ ਤਾਂ ਹੀ ਆਪਣੇ ਦੇਸ਼ ਦੀ ਜਿਹੜੀ ਤਰੱਕੀ ਹੋ ਸਕੂਗੀ, ਨਹੀਂ ਤਰੱਕੀ ਨਹੀਂ ਹੋ ਸਕਦੀ।
ਇੱਕ ਸਰ, ਅਧਿਆਪਕ ਲਗਾਤਾਰ ਤੋਂ ਮੰਗ ਕਰ ਰਹੇ ਸੀ ਵੀ ਭਰਤੀ ਨਹੀਂ ਹੋ ਰਹੀ, ਹੁਣ ਸਿੱਖਿਆ ਮੰਤਰੀ ਨੇ ਐਲਾਨ ਕੀਤਾ ਪੰਜ ਸੌ ਪ੍ਰਿੰਸੀਪਲਾਂ ਦੀ ਭਰਤੀ, ਕਿੰਨੇ ਕੁ ਮਾਣ ਵਾਲੀ ਗੱਲ ਹੈ?
ਨਹੀਂ, ਗੱਲ ਇਹ ਹੈ ਵੀ ਭਰਤੀ ਤਾਂ ਲਗਾਤਾਰ ਹੋ ਰਹੀ ਹੈ।
ਜੀ।
ਉਸ ਲਈ ਠੀਕ ਹੈ ਵੀ ਕੈਟਾਗਰੀ ਵਾਈਜ਼ ਕਿਤੇ ਨਾ ਕਿਤੇ ਕੋਈ ਸੀ ਸਮੱਸਿਆ, ਨਹੀਂ ਤਾਂ ਅਧਿਆਪਕ ਤਾਂ ਵੀਹ ਹਜ਼ਾਰ ਭਰਤੀ ਕਰ ਚੁੱਕੇ ਹਾਂ ਪੱਕਾ, ਸੋਲਾਂ ਹਜ਼ਾਰ ਕੱਚੇ ਤੋਂ ਪੱਕੇ ਕਰ ਚੁੱਕੇ, ਮੈਂ ਪਹਿਲਾਂ ਹੀ ਦੱਸ ਕੇ ਹਟਿਆ। ਔਰ ਜਿਹੜੀ ਇਹ ਪੰਜ ਸੌ ਪ੍ਰਿੰਸੀਪਲ ਰੱਖਣ ਦੀ ਗੱਲ ਹੈ, ਬੜੀ ਦੇਰ ਦੀ ਡਿਮਾਂਡ ਸੀ। ਸਕੂਲ ਬਿਨਾਂ ਪ੍ਰਿੰਸੀਪਲ, ਬਿਨਾਂ ਹੈੱਡ ਤੋਂ ਆਪਾਂ ਸਰੀਰ ਚੱਲ ਸਕਦਾ? ਤਾਂ ਬਿਨਾਂ ਹੈੱਡ ਤੋਂ ਚੱਲਣਾ ਬਹੁਤ ਮੁਸ਼ਕਿਲ ਆ। ਅਤੇ ਹੁਣ ਉਹਨਾਂ ਨੇ ਪ੍ਰਿੰਸੀਪਲ ਰੱਖਣ ਲਈ ਕਿਹਾ, ਇਹਦਾ ਮਤਲਬ ਪ੍ਰਿੰਸੀਪਲ ਰੱਖ ਦਿੱਤੇ ਜਾਣਗੇ ਦੋ ਚਾਰ ਮਹੀਨੇ 'ਚ, ਕਿਉਂਕਿ ਇੰਨੀ ਕੁ ਪ੍ਰਕਿਰਿਆ ਹੈ, ਜਿੰਨੀ ਕੁ ਪ੍ਰਕਿਰਿਆ ਉਨਾ ਹੀ ਟਾਈਮ ਲੱਗੂਗਾ। ਕਿਉਂਕਿ ਮੈਂ ਆਮ ਆਦਮੀ ਹਮੇਸ਼ਾ ਹੀ ਕਹਿੰਦਾ ਵੀ ਅਸੀਂ ਜੋ ਕਹਿੰਦੇ ਹਾਂ ਉਹੀ ਕਰਦੇ ਹਾਂ। ਆਮ ਆਦਮੀ ਪਾਰਟੀ ਸਰਕਾਰ ਜੋ ਕਹਿੰਦੀ ਆ ਉਹ ਉਹਦੇ 'ਤੇ ਫੁੱਲ ਚੜਾਉਂਦੀ।
ਮੋਹਾਲੀ ਹਲਕੇ ਦੇ ਹੋਰ ਕਿੰਨੇ ਕੁ ਐਸੇ ਸਕੂਲ ਨੇ ਜਿਹੜੇ ਡਿਵੈਲਪਮੈਂਟ ਪੱਖੋਂ ਜਿਹੜੇ ਕਮੀ ਰਹਿੰਦੀ ਹੈ ਜਾਂ ਤੁਸੀਂ ਜਾ ਰਹੇ ਹੋ ਤਾਂ ਤੁਹਾਨੂੰ ਲੱਗਦਾ ਕਿ ਇੱਥੇ ਜ਼ਿਆਦਾ ਗ੍ਰਾਂਟ ਦੀ ਜਿਹੜੀ ਜ਼ਰੂਰਤ ਹੈ?
ਦੇਖੋ, ਗੱਲ ਇਹ ਹੈ ਵੀ ਇਸ ਜਗ੍ਹਾ ਜਗ੍ਹਾ 'ਤੇ ਜਾ ਰਹੇ, ਜਿੱਥੇ ਡਿਮਾ ਗ੍ਰਾਂਟ ਦੀ ਡਿਮਾਂਡ ਆ ਉੱਥੇ ਦੇ ਵੀ ਰਹੇ ਹਾਂ। ਅਤੇ ਮੈਂ ਹੁਣ ਜਿੱਥੇ ਵੀ ਜਾਂਦਾ, ਪੰਜ ਦਸ ਲੱਖ ਤਾਂ ਅਸੀਂ ਹਰੇਕ ਸਕੂਲ ਨੂੰ ਦਈਦਾ, ਜਾ ਕੇ ਦੇ ਕੇ ਜਾਈਦਾ, ਤਾਂ ਕਿ ਜਿਹੜੀ ਮਾੜੇ ਮੋਟੇ ਉਹਨਾਂ ਦੀਆਂ ਜ਼ਰੂਰਤਾਂ ਨੇ ਪੂਰੀਆਂ ਕੀਤੀਆਂ ਜਾ ਸਕਣ ਅਤੇ ਹੋਰ ਵੀ ਜੇ ਕੋਈ ਕਿਸੇ ਸਕੂਲ ਦਾ ਕੰਮ ਹੋਣਾ ਹੋਊਗਾ ਉਹ ਅਸੀਂ ਕਰਦੇ ਹਾਂ।